ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਆਪਣੇ ਚੈਨਲ ਤੇ ਤੁਹਾਡਾ ਸਵਾਗਤ ਹੈ। ਉਮੀਦ ਹੈ ਕਿ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ। ਲਓ ਜੀ, ਆਪਾਂ ਦੁਪਹਿਰ ਤੋਂ ਬਲੌਗ ਅੱਜ ਸਟਾਰਟ ਕੀਤਾ। ਦੁਪਹਿਰਾ ਵੀ ਕਾਹਦਾ, ਹੁਣ ਤਾਂ ਆਥਣ ਸਵੇਰ ਬਸ ਕੋਈ ਪਤਾ ਨਹੀਂ ਲੱਗਦਾ ਹਨਾ। ਆਹ ਕੱਲ੍ਹ ਵਾਲੇ ਕੱਪੜੇ ਆਪਣੇ ਸੁੱਕੇ ਨਹੀਂ ਸੀ, ਅੱਜ ਮੈਂ ਇਹਨਾਂ ਨੂੰ ਇੱਥੇ ਰੱਖਿਆ ਸੀ, ਪਾਇਆ ਸੀਗਾ। ਤੇ ਪਹਿਲਾਂ ਤਾਂ ਅੱਜ ਧੁੱਪ ਨਹੀਂ ਨਿਕਲੀ, ਫਿਰ ਮੈਂ ਕੱਪੜੇ ਵੀ ਨਹੀਂ ਅੱਜ ਵਾਸ਼ ਕੀਤੇ ਹੈਗੇ, ਤੇ ਹੁਣ ਜਾ ਕੇ ਧੁੱਪ ਨਿਕਲੀ ਸੀ, ਫਿਰ ਮੈਨੂੰ ਐ ਲਾਲਚ ਹੋ ਗਿਆ ਵੀ ਹੁਣ ਧੋ ਕੇ ਸੁੱਕਣੇ ਪਾ ਦਾਂ ਹਨਾ, ਜਿੰਨੇ ਕੁ ਸੁੱਕਣਗੇ ਚੱਲ ਕੁਛ ਤਾਂ ਸੁੱਕਣਗੇ, ਪਰ ਹੁਣ ਧੁੱਪ ਜਾਣ ਦਾ ਤਾਂ ਟਾਈਮ ਹੋਇਆ ਪਿਆ। ਤੇ ਹੁਣ ਆਪਾਂ ਇਹਨਾਂ ਨੂੰ ਨਾ ਪ੍ਰੈਸ ਵਾਲੇ ਟੇਬਲ ਤੇ ਧਰ ਦਿੰਨੇ ਆ, ਤੇ ਦੂਜੇ ਨੇ ਜਿਹੜੇ ਕੱਪੜੇ ਹਨਾ ਉਹ ਸੁੱਕਣੇ ਪਾ ਦਿੰਨੇ ਆ। ਬਸ ਨਾ ਨਾ ਕਰਦੀ ਨੇ ਹਨਾ, ਅੱਜ ਧੋ ਹੀ ਦਿੱਤੇ ਕੱਪੜੇ, ਬਸ ਮੈਨੂੰ ਐ ਹੋ ਗਿਆ ਮਹਾ ਹੁਣ ਧੁੱਪ ਨਿਕਲੀ ਹੈ, ਚਲੋ ਸੁੱਕ ਜਾਣਗੇ ਕੁਛ ਤਾਂ। ਪਹਿਲਾਂ ਆਪਾਂ ਇੱਥੇ ਮੰਜਾ ਡਾਹ ਲਿਆ, ਇੱਥੇ ਇੰਨੀ ਕਰੜੀ ਧੁੱਪ ਲੱਗੀ, ਫਿਰ ਫੇਰ ਫੇਰ ਉੱਥੇ ਖਿੱਚ ਕੇ ਲੈ ਗਈ। ਤੇ ਇੱਧਰ ਦੇਖੋ ਬਿੱਲੀ ਕਿ ਧੁੱਪ ਸੇਕ ਰਹੀ ਹੈ। ਧੁੱਪੇ ਪੈ ਕੇ ਤਾਂ ਜੀ ਆਲਸ ਹੋ ਜਾਂਦੀ ਹੈ, ਐ ਲੱਗੀ ਗਿਆ ਹਨਾ ਵੀ ਉੱਠੀਏ ਨਾ ਹੁਣ ਤਾਂ ਕੋਈ ਕੰਮ ਨਾ ਕਰੀਏ। ਬਿੱਲੀ ਪੈ ਜਾਂਦੀ ਹੈ ਜੀ ਤੂੜੀ ਤੇ, ਨਿੱਘੇ ਥਾਂ 'ਚ ਹਨਾ ਚੜ੍ਹ ਕੇ ਬਹਿ ਜਾਂਦੀ ਹੈ ਇਹ। ਨਾਲ ਤਾਂ ਫਿਰ ਮੇਰਾ ਸੌਲ ਧੋਣ ਵਾਲਾ ਪਿਆ ਸੀ ਹਨਾ, ਕਾਲਾ ਜਿਹਾ ਜਿਹੜਾ ਆਪਾਂ ਲੈਨੇ ਆ, ਨਾਲ ਤਾਂ ਫਿਰ ਮੈਂ ਉਹ ਧੋਤਾ, ਮੈਂ ਹੁਣ ਸੁੱਕ ਜੂਗਾ। ਨਾਲੇ ਬਸ ਆਹ ਕੱਪੜੇ ਸੀ, ਥੋੜੇ ਜਿਹੇ ਹੈਗੇ ਸੀ ਕੱਪੜੇ ਤਾਂ, ਕੱਲ ਨੂੰ ਫੇਰ ਆਇਆ। ਹੁਣ ਦੋ ਤਿੰਨ ਦਿਨਾਂ ਦੀ ਨਾ ਧੁੰਦ ਜ਼ਿਆਦੇ ਪੈ ਰਹੀ ਹੈਗੀ, ਪਤਾ ਨਹੀਂ ਵੀ ਧੁੱਪ ਨਿਕਲੂਗੀ ਕਿ ਨਾ। ਛਾਂ ਹੀ ਆ ਗਈ ਇੱਥੇ ਤਾਂ। ਹੌਲੀ ਹੌਲੀ ਜੀ ਉਹ ਉੱਥੇ ਲੈ ਜਾਂਗੇ ਮੰਜਾ, ਬਸ ਉੱਥੋਂ ਫੇਰ ਵਾਪਸ ਉੱਥੇ ਆਪਦੇ ਟਿਕਾਣੇ ਤੇ। ਲਓ ਜੀ, ਇੱਧਰ ਸੰਤਰੇ ਖਾਣ ਤੇ ਜ਼ੋਰ ਲੱਗਿਆ ਪਿਆ, ਸੰਤਰੇ ਸੇਬ ਹਨਾ ਇੱਥੇ ਲਿਆ ਕੇ ਰੱਖ ਲਿਆ, ਇੱਥੇ ਹੀ ਖਾਣ ਲੱਗ ਗਏ। ਇੱਧਰ ਆਪਾਂ ਮਟਰ ਕੱਢ ਰਹੇ ਹੈਗੇ, ਕਿਉਂਕਿ ਮੈਂ ਸਬਜ਼ੀ ਪਹਿਲਾਂ ਆਹ ਦੂਜੇ ਆਪਣੇ ਆਲੂ ਹਨਾ ਪਿਆਜ਼ ਵਗੈਰਾ ਉਹ ਮਸਾਲਾ ਸਾਰਾ ਤਿਆਰ ਕਰਕੇ ਰੱਖਿਆ ਹੀ। ਆਹ ਹੁਣ ਲਿਆਂਦੇ ਸੀ ਆਪਣੇ ਮਟਰ, ਥੱਲੇ ਛਿੱਟਤੀ ਪਾੜੀ। ਤੁਸੀਂ ਦੱਸਿਓ ਐ ਤੁਸੀਂ ਵੀ ਗਾਹ ਪਾ ਲੈਂਦੇ ਹੋ ਇਸ ਤਰ੍ਹਾਂ ਮੰਜੇ ਤੇ? ਹੁਣੇ ਮੈਨੂੰ ਚੱਕ ਕੇ ਲੈ ਕੇ ਜਾਣੇ ਪੈਣਗੇ ਸਾਰਾ ਸਮਾਨ। ਓਏ ਆ ਕੀ?
ਲਓ ਜੀ, ਆਪਾਂ ਤਾਂ ਦੋ ਕੜਾਹੀਆਂ ਧਰਦੇ ਹਾਂ ਅੱਜ। ਲਓ ਜੀ, ਤੇਲ ਹੋ ਜਾਣ ਦੋ ਗਰਮ। ਤੇ ਇਧਰ ਆਪਾਂ ਆਲੂ ਚੀਰ ਕੇ ਰੱਖਿਆ ਧੋ ਕੇ, ਤੇ ਦੋ ਡੋਂਗੇ ਚ ਆਪਾਂ ਮਸਾਲਾ ਹਨਾ, ਪਿਆਜ਼ ਵਗੈਰਾ ਚੀਰਿਆ, ਮਿਰਚਾਂ, ਅਦਰਕ, ਲਸਣ। ਤੇ ਇਹਦੇ ਵਿੱਚ ਤਾਂ ਆਪਾਂ ਹਰੀਆਂ ਮਿਰਚਾਂ, ਪਿਆਜ਼ ਤੇ ਲਸਣ ਨਹੀਂ ਪਾਇਆ ਹੋਇਆ, ਤੇ ਇਹਦੇ ਵਿੱਚ ਆਪਾਂ ਪਾਇਆ ਹੋਇਆ। ਤੇ ਇਧਰ ਆਪਾਂ ਧਨੀਆ ਧੋ ਕੇ ਰੱਖਤਾ ਹਨਾ, ਚਾਹ ਪੁਣਨੀ ਚ ਪਾ ਕੇ ਰੱਖਤਾ, ਸਾਰਾ ਪਾਣੀ ਆ ਇਹਦੇ ਵਿੱਚੋਂ ਨਿਚੜ ਜਾਊਗਾ। ਤੇ ਆਹ ਚੌਲ ਮੈਂ ਭਿਉਂ ਕੇ ਰੱਖ ਕੇ ਗਈ ਸੀਗੀ, ਸਾਰਾ ਇਹਨਾਂ ਦਾ ਜਿਹੜਾ ਵਾਈਟ ਜਿਹਾ ਉੱਪਰ ਹੁੰਦਾ ਹਨਾ, ਪਾਊਡਰ ਜਿਹਾ, ਸਾਰਾ ਲਹਿ ਗਿਆ। ਲਓ ਜੀ, ਇਸ ਤਰ੍ਹਾਂ ਕਰ ਲੈਣੀ ਹੁੰਦੀ ਆ ਮੈਂ, ਇਹ ਫਿਰ ਡਿੱਗਦੇ ਨਹੀਂ ਹੈਗੇ, ਨਹੀਂ ਸਾਰੇ ਵਿੱਚ ਹੀ ਡਿੱਗ ਜਾਂਦੇ ਨੇ। ਬਾਕੀ ਤਾਂ ਸਾਫ਼ ਹੀ ਹੈਗੇ ਸੀ ਮਟਰ, ਫਿਰ ਵੀ ਆਪਾਂ ਦੋ ਤਿੰਨ ਵਾਰੀ ਧੋ ਲੈਣੇ ਆ। ਇਹ ਤਾਂ ਇੱਧਰ ਪਾਵਾਂਗੇ। ਤੇ ਇੱਕ ਕੜਾਹੀ 'ਚ ਆਪਾਂ ਚੌਲ ਬਣਾਵਾਂਗੇ ਤੇ ਇੱਕ 'ਚ ਬਣਾਵਾਂਗੇ ਆਪਾਂ ਆਲੂ ਮਟਰਾਂ ਦੀ ਸਬਜ਼ੀ। ਤੇ ਥੋੜੇ ਜਿਹੇ ਆਲੂ ਆਪਾਂ ਚੌਲਾਂ 'ਚ ਵੀ ਪਾਵਾਂਗੇ ਤੇ ਮਟਰ ਵੀ ਪਾਵਾਂਗੇ ਚੌਲਾਂ 'ਚ, ਉਹ ਆਪਾਂ ਉਨੇ ਕੁ ਰੱਖ ਲਾਂਗੇ ਇਹਨਾਂ ਦੇ ਵਿੱਚੋਂ। ਲਓ ਜੀ, ਇਧਰਲਾ ਵੀ ਤੇਲ ਆਪਣਾ ਪੂਰਾ ਗਰਮ ਹੋ ਗਿਆ। ਇਹ ਜ਼ਿਆਦਾ ਗਰਮ ਹੋ ਗਿਆ ਤੇਲ।
ਲਓ ਜੀ, ਇੰਨੇ ਕੁ ਨਾ ਇਹ ਆਪਣੇ ਪਿਆਜ਼ ਨੇ ਜਿਹੜੇ ਭੁੱਜੇ ਨਹੀਂ ਹਲੇ ਤੇ ਅੱਧ ਭੁੱਜੇ ਜਿਹੇ ਹੋ ਗਏ ਨੇ। ਤੇ ਇਹਦੇ ਵਿੱਚ ਆਪਾਂ ਥੋੜੇ ਜਿਹੇ ਮਟਰ ਪਾ ਦਿੰਨੇ ਆ, ਬਸ ਇੰਨੇ ਕੁ, ਮੁੱਠੀ ਕੁ ਮਟਰਾਂ ਦੀ ਪਾਵਾਂਗੇ। ਤੇ ਬਸ ਇਸ ਤਰ੍ਹਾਂ ਹੀ ਆਪਾਂ ਚਾ ਬਸ ਇੰਨੇ ਕੁ ਆਲੂ ਪਾ ਦਾਂਗੇ, ਕਿਉਂਕਿ ਚੌਲ ਥੋੜੇ ਆ ਨਾ, ਥੋੜੇ ਬਣਾਉਣੇ ਆ ਆਪਾਂ ਨੇ। ਬਸ ਇਹ ਵਿੱਚ ਹੀ ਫਰਾਈ ਜਿਹੇ ਹੋ ਜਾਣਗੇ ਫਿਰ ਆਲੂ ਵਧੀਆ ਲੱਗਦੇ ਨੇ ਇਸ ਤਰ੍ਹਾਂ। ਇਹ ਹੁਣ ਪਿਆਜ਼ ਦੇ ਨਾਲ ਹੀ ਭੁੱਜ ਜਾਣਗੇ। ਲਓ ਜੀ, ਚੌਲ ਆਪਣੇ ਇਹ ਨਾ ਪਿਆਜ਼ ਭੁੱਜ ਗਏ ਨੇ, ਕਿਉਂਕਿ ਜ਼ਿਆਦੇ ਬਲੈਕ ਜੇ ਨਹੀਂ ਆਪਾਂ ਕਰਦੇ, ਫਿਰ ਉਹ ਸਬਜ਼ੀ ਦੇ ਵਿੱਚ ਝਾਕੀ ਜੇ ਜਾਂਦੇ ਨੇ, ਉਹ ਸਾਡੇ ਖਾਂਦੇ ਨਹੀਂ ਇਸ ਤਰ੍ਹਾਂ ਦੀ, ਜਦੋਂ ਪਿਆਜ਼ ਜੇ ਬਾਹਲੇ ਮੱਚ ਜੇ ਜਾਂਦੇ ਆ। ਬਸ ਇਸ ਤਰ੍ਹਾਂ ਥੋੜੇ ਜਿਹੇ ਆਪਾਂ ਜ਼ਿਆਦਾ ਨਹੀਂ ਬਰਾਊਨ ਕਰਦੇ। ਇੱਧਰ ਵੀ ਆਪਣੇ ਆਲੂ ਤੇ ਹਨਾ ਪਿਆਜ਼ ਨੇ ਜਿਹੜੇ ਬਸ ਪੱਕ ਗਏ ਨੇ। ਥੋੜਾ ਸੇਕ ਆਪਾਂ ਹੋਰ ਲਵਾ ਲੈਂਦੇ ਆ ਨਾ। ਲਓ ਜੀ, ਇਹਨਾਂ ਦੇ ਵਿੱਚ ਵੀ ਆਪਾਂ ਬਸ ਲੂਣ, ਥੋੜੀ ਜਿਹੀ ਆਪਾਂ ਅੱਧਾ ਕੁ ਚਮਚਾ ਬਸ ਇੰਨੀ ਕੁ ਹਨਾ, ਅੱਧਾ ਕੁ ਚਮਚੇ ਤੋਂ ਵੀ ਘੱਟ ਹੀ ਹੈ ਮਿਰਚ, ਤੇ ਬਸ ਉਨੀ ਕੁ ਆਪਾਂ ਹਲਦੀ, ਬਸ ਰੰਗ ਜਿਹਾ ਚੇਂਜ ਹੋ ਜਾਊਗਾ। ਹਲਦੀ ਵੈਸੇ ਆਪਾਂ ਪਾਉਂਦੇ ਵੀ ਨਹੀਂ ਹੁੰਦੇਗੇ। ਲਓ ਜੀ, ਆਪਣਾ ਮਸਾਲਾ ਨਾ ਘਿਓ ਨੂੰ ਚੰਗੀ ਤਰ੍ਹਾਂ ਅਲੱਗ ਕਰ ਹੋ ਗਿਆ, ਤੇਲ ਆਪਣਾ, ਤੇਲ ਤੇ ਮਸਾਲਾ ਚੰਗੀ ਤਰ੍ਹਾਂ ਭੁੱਜ ਗਿਆ ਤੇ ਜਿਹੜਾ ਆਪਣਾ ਮਸਾਲਾ ਹੈਗਾ ਤੇਲ ਨੂੰ ਛੱਡ ਗਿਆ। ਤੇ ਹੁਣ ਆਪਾਂ ਇਹਦੇ ਵਿੱਚ ਹੀ ਇਸ ਤਰ੍ਹਾਂ ਮਟਰ ਪਾਵਾਂਗੇ।
ਲਓ ਜੀ, ਆਪਾਂ ਹੁਣ ਪਾਣੀ ਪਾ ਦਿੰਨੇ ਹਾਂ ਜਿੰਨੀ ਕੁ ਆਪਾਂ ਨੂੰ ਲੋੜ ਹੈ, ਬਾਕੀ ਦੇਖ ਕੇ ਪਾ ਦਾਂਗੇ ਨਾਲ ਦੀ ਨਾਲ ਕੁਛ। ਇਧਰ ਆਪਾਂ ਧਨੀਆ ਜਿਹੜਾ ਧੋ ਕੇ ਰੱਖਿਆ ਹੋਇਆ, ਇਹਨੂੰ ਆਪਾਂ ਨਾ ਬਾਅਦ ਚ ਪਾਵਾਂਗੇ ਜਦੋਂ ਆਪਣੀ ਸਬਜ਼ੀ ਜਿਹੜੀ ਅੱਧ ਰਿੱਝੀ ਜੀ ਹੋ ਗਈ, ਕਿਉਂਕਿ ਜਦੋਂ ਆਪਾਂ ਸਬਜ਼ੀ ਨੂੰ ਰਿਝਾ ਕੇ ਪਾਉਣੇ ਆਗੇ ਤਾਂ ਉਹ ਵੀ ਕੱਚਾ ਜਿਹਾ ਧਨੀਆ ਰਹਿ ਜਾਂਦਾ, ਫਿਰ ਉਹ ਵੀ ਕੋਈ ਖਾਂਦਾ ਨਹੀਂ ਹੈਗਾ ਜੀ ਉਸ ਤਰ੍ਹਾਂ ਕੱਚਾ ਜਿਹਾ ਧਨੀਆ ਰਹਿ ਜਾਂਦਾ। ਜਦੋਂ ਜਦੋਂ ਅੱਧ ਰਿੱਝੀ ਜੀ ਹੋ ਗਈ ਨਾ ਆਪਣੀ ਸਬਜ਼ੀ, ਉਦੋਂ ਆਪਾਂ ਧਨੀਆ ਪਾ ਦਾਂਗੇ। ਤੇ ਹੁਣ ਜਦੋਂ ਆਪਣੀ ਸਬਜ਼ੀ ਰਿੱਝ ਗਈ, ਫੇਰ ਮਿਲਦੇ ਹਾਂ ਆਪਾਂ ਤੁਹਾਨੂੰ। ਆਪਾਂ ਭਾਂਡੇ ਚੱਕ ਦਈਏ। ਲਓ ਜੀ, ਆਪਣੀ ਸਬਜ਼ੀ ਬਣ ਕੇ ਰੈਡੀ ਹੋ ਗਈ ਆ। ਦੇਖੋ, ਬਸ ਆਪਾਂ ਬਾਹਲੀ ਮਤਲਬ ਤਰੀ ਜੀ ਨਹੀਂ ਰੱਖਦੇ, ਸੰਘਣੀ ਸਬਜ਼ੀ ਆਪਣੇ ਖਾ ਕੇ ਪਸੰਦ ਨਹੀਂ। ਧਨੀਆ ਆਪਾਂ ਪਾ ਦਿੱਤਾ ਸੀਗਾ, ਫਿਰ ਬਾਰ-ਬਾਰ ਹਨਾ ਵੀਡੀਓ ਬਣਾਉਣੀ। ਤੇ ਇੱਧਰ ਆਪਣੇ ਚੌਲ ਵੀ ਬਣ ਕੇ ਰੈਡੀ ਨੇ। ਲਓ ਜੀ। ਲਓ ਜੀ, ਆਪਾਂ ਹੁਣ ਸੁਪਰ ਸੀਡਰ ਆ ਜਿਹੜਾ ਇਹ ਆਪਣੇ ਰਿਸ਼ਤੇਦਾਰੀ ਚ ਗਿਆ ਹੋਇਆ ਸੀ, ਇਹ ਕੱਲ ਆਇਆ ਸੀ ਬਾਈ ਛੱਡਣ। ਇਹ ਹੁਣ ਅੰਦਰ ਲਾਉਂਦੇ ਸੀ, ਰਾਤ ਹਨੇਰਾ ਹੋ ਗਿਆ ਤੇ ਗੱਡੀ ਆਪਾਂ ਪਹਿਲਾਂ ਬਾਹਰ ਕੱਢਣੀ ਪੈਂਦੀ ਆ ਤੇ ਫੇਰ ਅੰਦਰ ਲਾਵਾਂਗੇ ਇਹਨੂੰ। ਤੇ ਧੁੰਦ ਬਹੁਤ ਜ਼ਿਆਦਾ ਅੱਜ ਵੀ, ਕਿਉਂਕਿ ਹੁਣ ਦੋ ਦਿਨਾਂ ਦੀ ਬਹੁਤ ਜ਼ਿਆਦਾ ਧੁੰਦ ਪੈ ਰਹੀ ਆ। ਚਲੋ ਜੀ, ਹੁਣ ਆਪਾਂ ਇੱਥੇ ਹੀ ਅੱਜ ਵੀਡੀਓ the and ਕਰਦੇ ਹਾਂ। ਜੇਕਰ ਆਪਣੀ ਵੀਡੀਓ ਵਧੀਆ ਲੱਗੀ, ਲਾਈਕ ਕਮੈਂਟ ਕਰਕੇ ਜਰੂਰ ਦੱਸਿਓ, ਅੱਗੇ ਵੀਡੀਓ ਨੂੰ ਸ਼ੇਅਰ ਕਰਿਓ। ਜੇਕਰ ਚੈਨਲ ਤੇ ਨਵੇਂ ਆਏ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਹਾਈਪ ਦੀ ਆਪਸ਼ਨ ਆਉਂਦੀ ਹੈ ਤੇ ਹਾਈਪ ਦੀ ਆਪਸ਼ਨ ਦਬਾਇਓ। ਚਲੋ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ, ਬਾਏ ਬਾਏ।